ਚਾਰ ਇੱਕ ਨੂੰ ਜਰਮਲ ਸਿੰਘ ਐਕ ਸਰਪੰਚ ਬਲਟੋਏ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸੇ ਉਹਦੇ ਵਿੱਚ ਅਸੀਂ 7 ਜਿਹੜੇ ਅਕਿਊਜ਼ਡ ਫੜੇ ਸੀ ਦੋ ਮੇਨ ਅਸੈਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਬਾਕੀ ਉਹਨਾਂ ਦੇ ਲੌਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ ਇਹ ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਸੀ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਸਰਪੰਚ ਜਰਮਲ ਸਿੰਘ ਐਕ ਸਰਪੰਚ ਜਰਮਲ ਸਿੰਘ ਦਾ ਉਹਨੂੰ ਉਹਦੀ ਪੁਛਗਿਚ ਨਾਲ ਵਾਸਤੇ ਅੱਜ ਇੱਥੇ ਜਿਹੜੀ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਤਲ ਛਪਾਇਆ ਹੋਇਆ ਸੀਗਾ ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ ਬਕਾਇਦਾੀ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ ਚ ਲੱਗ ਜਾਂਦਾ ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਵੀ ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ ਮੇਨ ਮੈਨੂੰ ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁੜਾ ਲਈਏ ਕਿਸੇ ਤਰੀਕੇ ਨਾਲ ਕਿਉਂਕਿ ਉਹਨਾਂ ਦਾ ਇਹ بڑا ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਸਪਰਟ ਉਹ ਮੰਨਦੇ ਆਪਨੂੰ ਹੈ ਤਾਂ ਇਹ ਕ੍ਰਿਮੀਨਲ ਨੇ ਸਾਰੇ ਉਹ ਇਹਨੂੰ ਜਦੋਂ ਉਹਨਾਂ ਨੇ 6 ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ 6 ਸ਼ਾਟਸ ਇੰਨਾਲਕੇ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ ਉਹਦੇ ਵੀ ਗੋਲੀ ਲੱਗੀ ਤੇ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ ਇਹਨਾਂ ਦੇ ਗਨਮੈਨ ਨੇ ਵੀ ਅਸਾਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ ਉਹਨਾਂ ਨੇ ਦੋ ਵਾਤਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ ਤੇ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਕਿਊਜ਼ ਤੇ ਨੇ ਹਥੌਪਾਈ ਸ਼ੁਰੂ ਕਰਤੀ ਕਿਉਂਕਿ ਕੋਕ ਪਿਸਟਲ ਸੀਗਾ ਸਾਡੇ ਐਸਆਈ ਦਾ ਉਹਨੂੰ ਇਹਨੇ ਹੱਥੋਂ ਦੀ ਗੁੱਟ ਨੂੰ ਪਾ ਲਿਆ ਤੇ ਕੁਰਕਿਚਾ ਤਾਨ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ ਉਸ ਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ ਕਿਉਂਕਿ ਕੋਕ ਪਿਸਟਲ ਸੀ ਕੁਝ ਖਿੱਚ ਰਹੇ ਸੀਗੇ ਤੇ ਉਹਦੇ ਵਿੱਚ ਵੀ ਇਹਦੇ ਜਿਹੜਾ ਇਹ ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ ਕਿਉਂਕਿ ਗੱਡੀ ਇਹ ਮੋਬਾਈਲ ਹੋ ਗਈ ਸਾਰਾ ਰਾਇਰ ਵਗੈਰਾ ਦਾ ਜਿਹੜਾ ਬਰਸਟ ਹੋ ਗਿਆ ਸੀ ਉਸ ਤੋਂ ਬਾਅਦ ਕਾਫੀ ਜੇਰੇ ਇਲਾਜ ਉਹਦੀ ਡੈਥ ਹੋ ਗਈ ਹੈ ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ ਤੇ ਕਿ ਵੀ 12:00 ਵਜੇ ਦਾ ਦਿਨ ਦੇ ਟਾਈਮ ਦਾ ਇਹ ਵਕੂਆ ਹੈ ਐਸ ਐਚਓ सदर ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛੇ ਵਿਚ ਵਾਸਤੇ ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੈਲੈਂਟਸ ਵੱਲੋਂ ਚਲਾਈਆਂ ਗਈਆਂ ਜਿਹਨਾਂ ਨੇ ਅਟੈਕ ਕੀਤਾ 6 ਉਹਨਾਂ ਦੇ ਆਰਾਊਂਡ ਸੇ 10 ਪੁਲਿਸ ਵੱਲੋਂ ਫਾਇਰ ਹੋਏ ਹੈ ਅਲੱਗ-ਅਲੱਗ ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਕੂਲੀਆਂ ਲੱਗੀਆਂ ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ ਤੇ ਇਹਦੇ ਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ ਜਿਹੜੇ ਮੋਟਰਸਾਈਕਲ ਰਸਿਲੈਂਟਸ ਨੇ ਮੂੰਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ ਜਿੰਨਾ ਦੇਖਿਆ ਕਿਉਂਕਿ 12:00 ਵਜੇ ਦਾ ਟਾਈਮ ਸੀ ਕਲੀਅਰ ਦਿਖ ਵੀ ਰਿਹਾ ਸੀਗਾ ਤੇ ਭੱਜੇ ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀ ਇੰਟਰੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ ਸਰ ਇਹ ਜਿਹੜੀ ਜਿਸ ਨੂੰ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਫਿਰ ਤੇ ਰੁਕੇ ਨਹੀਂ ਇਹਨਾਂ ਨੇ ਗੜੋਂ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫਾਇਰਿੰਗ ਇਹ ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ ਉਦੋਂ ਭੱਜੇ ਆ ਅੱਛਾ ਸਰ ਇਹ ਜਿਹੜਾ ਸੁਖਰਾਜ ਹੈ ਕੀ ਮੇਨ ਜਿਹੜਾ ਸੀਸੀਟੀਵੀ ਵਾਇਰਲ ਹੋਈ ਜਿਹਨੇ ਗੋਲੀ ਮਾਰੀ ਹੈ ਸਿਰ ਇਹ ਉਹੀ ਸੁਖਰਾਜ ਉਹੀ ਹੈ ਜੀ ਉਹੀ ਹੈ ਬੰਦਾ ਔਰ ਇਹਦੀ ਗੋਲੀ ਨਾਲ ਹੀ ਮਰਡਰ ਹੋਇਆ ਇਸ ਕੇਸ ਸਾਰ ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਸੱਤ ਬੰਦੇ ਗ੍ਰਿਫਤਾਰ ਹੋਏ ਦੋ ਜਿਹੜੇ ਮੇਨ ਅਸੈਲੈਂਟ ਮੌਕੇ ਤੇ ਆਏ ਸੀ ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਆਪਣੇ ਪੰਜ ਬੰਦੇ ਦੂਜੇ ਹੈ ਜਿਹਨੇ ਲੌਜਿਸਟਿਕ ਸਪੋਰਟ ਤੇ ਗਰਾਉਂਡ ਸਪੋਰਟ ਦਿੱਤੀ ਸੀ ਜਾਂ ਵੈਪਨ ਵਗੈਰਾ ਇਧਰ ਆਦਾਨ-ਪ੍ਰਦਾਨ ਕਰਾਇਆ ਸੀ ਅੱਛਾ ਸਰ ਕਿਹੜੀ ਗੈਂਗ ਦੇ ਨਾਲ ਜ਼ਿਆਦਾ ਤਾਲੁਕਤ ਰੱਖਦੇ ਨੇ ਬੜਾ ਪ੍ਰਭ ਦਾਸੂ ਵਾਲ ਦਾ ਹੀ ਮੇਨ ਗੈਂਗ ਹੈਗਾ ਜਿਨੇ ਸਾਰੀ ਜਿਹੜਾ ਮਰਡਰ ਕੀਤਾ ਸੀ ਜਿਹੜੇ ਮੋਟਰਸਾਈਕਲ ਸਵਾਰ ਸੀ ਉਹਦੇ ਲੱਗੀ ਹੈ ਜੀ ਉਹ ਵਜੇਰੇ ਇਲਾਜ ਹੈਗਾ ਉਹਤੇ ਗੋਲੀ ਲੱਗੀ ਹੈ ਜੀ ਜਿਹੜੇ ਮੋਟਰਸਾਈਕਲ ਸਵਾਰ ਸੀ ਸਰ ਫਰਾਰ ਹੋ ਗਏ ਦੋਨੋਂ ਹਾਂਜੀ ਉਹ ਤੇ ਅਸੀਂ ਲੱਗੇ ਹੋਏ ਹਾਂ ਲੱਭ ਲਾਂਗੇ ਉਹਨਾਂ ਨੂੰ ਜੀ ਸਰ ਵੈਸੇ ਜਿਹੜੀ ਗੋਲੀ ਚਲਾਈ ਗਈ ਹੈ ਇਹਦੇ ਪਿੱਛੇ ਕਾਰਨ ਕੀ ਸੀ ਕਿਉਂ ਗੋਲੀ ਮਾਰੀ ਗਈ ਜਾ ਕੇ ਰਣਜੀਤ ਰਣਜੀਤ ਦੱਸੀ ਜਾ ਰਹੀ ਹੈ देखो ये बात ਤਾਂ ਇਹੀ ਚੱਲ ਰਹੀ ਹੈ ਕਿ ਬੇਸਿਕਲੀ ਇਹਦਾ ਪ੍ਰਭ ਨਾਲ ਪਰਸਨ ਐਨਿਮੀਟੀ ਸੀ ਔਰ ਫੋਨ ਦੇ ਉੱਤੇ ਬਹੁਤ ਵਾਰੀ ਇਹਨਾਂ ਦੀ ਬਹਿਸ ਵਸਾਈਆ ਵੀ ਹੋਇਆ ਤੇ ਇੱਕ ਦੂਜੇ ਨੂੰ ਇਹ ਕਾਊਂਟਰ ਕਰਦੇ ਸੀ ਇੱਕ ਏਰੀਏ ਦੀ ਤੁਸੀਂ ਸਮਝ ਲਓ ਵੀ ਡੋਮਿਨੇਸ਼ਨ ਦੀ ਗੱਲ ਸਮਝ ਲਓ ਨੇੜੇ-ਨੇੜੇ ਪਿੰਡ ਹੈ ਉਹ ਵੀ ਇਹਨਾਂ ਦਾ ਕੀ ਕੋ ਕਲੈਸ ਸੀਗਾ ਜੋ ਕੁਛ ਕਿਚਾ ਹੈ ਕਿਉਂਕਿ ਇਹ ਬੰਦਿਆਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਇਹਨਾਂ ਨੂੰ ਗਾਈਡ ਕਰ ਰਿਹਾ ਹੈ ਹੈਂਡਲਰ ਉਹ ਪੂਰੀ ਗੱਲ ਦੱਸਦਾ ਵੀ ਨਹੀਂ ਐਗਜ਼ੀਕਿਊਟ ਕਰਨ ਵਾਸਤੇ ਇਹਨਾਂ ਨੂੰ ਟਾਸ ਦਿੱਤਾ ਜਾਂਦਾ ਉਹ ਕਰ ਲੈਂਦੇ ਨੇ ਅਦਰਵਾਈਜ਼ ਜੋ ਫੈਮਿਲੀ ਤੋਂ ਤੇ ਵੈਸੇ ਪੁੱਛ ਕੇ ਗੱਲ ਆਈ ਹੈ ਬੜੀ ਕਲੀਅਰ ਇਹੀ ਹੈ ਕਿ ਪਰਸਨਲ ਐਨਿਮੀਟੀ ਸੀਗੀ ਅੱਛਾ ਸਰ ਜਿਸ ਤਰੀਕੇ ਦੀ ਜਿਹੜੀ ਘਟਨਾ ਵਾਪਰੀ ਹੈ ਜਦੋਂ ਗੋਲੀ ਚੱਲੀ ਸੀ ਲਗਾਤਾਰ ਸੀਸੀਟੀਵੀ ਸਾਹਮਣੇ ਆਈ ਬੜੇ ਸਵਾਲ ਖੜੇ ਹੋਏ ਸੀ ਅੱਜ ਗ੍ਰਿਫਤਾਰੀਆਂ ਵੀ ਹੋ ਗਈਆਂ ਇਨਕੁਆਇਰ ਵੀ ਕਰ ਦਿੱਤਾ ਕਿੱਡੀ ਕਬਡੀ ਤਫ਼ਸਿਲਾਂ ਮੰਗਦੇ ਨੇ ਦੇਖੋ ਸਾਡਾ ਤਾਂ ਜਿਹੜਾ ਸਮਾਨਜੋਗ ਸੀਐਮ ਸਾਹਿਬ ਦਾ ਬੜੀ ਕਲੀਅਰ ਪਾਲਿਸੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਆਰਗੇਨਾਈਜ਼ਡ ਪ੍ਰੋਫੈਸ਼ਨਲ ਕ੍ਰਾਈਮ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਤੁਹਾਨੂੰ ਪਤਾ ਹੀ ਹੈ ਅਸੀਂ ਬਹੁਤ ਸੀਰੀਅਸ ਲੈਂਦੇ ਹਰੇਕ ਕ੍ਰਾਈਮ ਨੂੰ ਔਰ ਮੈਂ ਸਮਝਦਾ ਕਿ ਸਾਰਾ ਦਾ ਸਾਰਾ ਜਿਹੜਾ ਇਹ ਨੈਟਵਰਕ ਹੈ ਔਰ ਇਹ ਟੋਟਲ ਮਾਡਿਊਲ ਬਸ ਕੀਤਾ ਜਾ ਚੁੱਕਾ ਹੈ ਟੋਟਲ ਸਮੈਸ਼ ਹੋਇਆ ਹੈ ਸਾਰਾ ਨੈਟਵਰਕ ਇਸ ਕੇਸ ਸਰ ਕੋਈ ਗ੍ਰਿਫਤਾਰੀ ਸਾਰੀਆਂ ਹੋ ਗਈਆਂ ਤੁਹਾਡੀ ਤਫਤੀਸ਼ ਚੱਲ ਰਹੀ ਹੈ ਜੀ ਇੱਕ ਦੋ ਬੰਦੇ ਹੋਰ ਸਾਡੇ ਰਡਾਰ ਤੇ ਨੇ ਉਹਨਾਂ ਨੂੰ ਵੀ ਜਲਦੀ ਅਸੀਂ ਰੱਖ ਕੇ ਸੀ ਕਿ ਸਰ ਤੇ ਵੈਪਨ ਇਹਨਾਂ ਨੇ ਲਿਆ ਕੇ ਤੁਸੀਂ ਇਹ ਕੋਈ ਪਤਾ ਇਹ ਜੀ ਗੱਲ ਚੱਲ ਰਹੀ ਹੈ ਜੀ ਉਹ ਵੀ ਕਰਾਂਗੇ 0.30 ਬੋਰ ਦਾ ਬੜਾ ਲੀਥਲ ਤੇ ਕਰਾਸ ਬਾਰਡਰ ਹੀ ਇਹ ਪਿਸਟਲ ਹੈਗਾ ਤੇ ਇੱਥੇ ਸਰ ਕੱਲੇ ਸੁਖਸਾਈ ਨੂੰ ਲਿਆਂਦਾ ਗਿਆ ਸੀ ਰਿਕਵਰੀ ਵਾਸਤੇ ਰਿਕਵਰੀ ਉਹਨੇ ਰੱਖਿਆ ਸੀਗਾ ਤੇ ਉਹ ਉਸ ਕਰਕੇ ਉਹਨੂੰ ਹੀ ਉਹੀ ਸੀਗਾ ਸਰ ਜੀ ਫਿਰ ਥਾਣੇ ਤੋਂ ਹੀ ਇੰਨਾ ਤੇ ਮਗਰ ਲੱਗੇ ਹੋਣਗੇ ਜਿਹੜਾ ਕਿ ਜਿਹੜਾ ਇਹ ਕਹਿੰਦਾ ਮੁਸ਼ਕਲ ਹੈ ਸਾਰਾ ਸੀਸੀਟੀਵੀ ਅਸੀਂ ਟ੍ਰੇਲ ਦੇਖ ਰਹੇ ਹਾਂ ਕਿੱਥੋਂ ਦੇ ਗੱਡੀ ਆਈ ਕਿਉਂਕਿ ਤੇ ਟਾਈਮ ਕਾਫੀ ਲੱਗ ਗਿਆ ਜਦੋਂ ਸਾਰੀ ਰਿਕਵਰੀ ਹੋਈ ਆ ਉਹ ਕੋਈ ਸਾਰੀ ਈ ਸਾਕਸ਼ਾ ਐਪ ਦੇ ਉੱਤੇ ਅਪਲੋਡਿੰਗ ਵੀਡੀਓ ਦੇ ਨਜ਼ਰ ਰੱਖ ਰਹੇ ਹੋਣਗੇ ਤੁਸੀਂ ਮੰਨਦੇ ਨਾ ਵੀ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ ਇਹ ਤੇ ਨਾ ਕਿਤੇ ਗੱਲ ਦੇਖੋ ਇਨਕਲੇਸ਼ਨ ਹੋਈ ਹੋਊਗੀ ਉਹਨਾਂ ਨੂੰ ਇਹ ਉਹ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹ ਜਾਨਕੀ ਮਿਲ ਜਾਈਏ ਕਿ ਬਈ ਕਿਸ ਤਰ੍ਹਾਂ ਇਹਨਾਂ ਨੂੰ ਪਤਾ ਲੱਗਾ ਜਾਂ ਹਾਂ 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 ਬਿਲਕੁਲ ਅਸੀਂ ਫੜ ਲੈਣੇ ਬੰਦੇ ਜਲਦੀ ਜੀ ਕਿਹੜੇ ਮੁਲਾਜ਼ਮ ਚੱਕੀਓਂ ਸਰਕਾਰ ਦੀ ਕੇਸ ਵਿੱਚ ਨਹੀਂ ਕੀ ਹੱਦ ਠੀਕ ਹੈ ਠੀਕ ਹੈ ਬਈ ਉਹ ਅਗਰੇ ਲਾਜਾ ਬਟ ਠੀਕ ਹੈ ਸਰ ਸੁਗਰਾਜ ਤੁਸੀਂ ਦੱਸਿਆ ਕਾਫੀ ਨੋਟੋਰੀਅਸ ਸੀਗਾ ਇੰਨੇ ਹੋ ਰਹੇ ਕੋਈ ਮਾਰਦਾ ਤਾਂ ਕੀ ਲੱਗਾ ਪਤਾ ਹਾਂ ਚਾਰਕ ਮੁਕਦਮੇ ਆ ਤਰਨਤਨ ਪੁਲਿਸ ਨਾਲ ਸੀ ਸੰਪਰਕ ਕੀਤਾ ਸੀ ਉਹ ਕਹਿੰਦੇ ਕਾਫੀ ਡੈਸਪਰੇਟ ਬੰਦਾ ਸੀਗਾ ਔਰ ਰਾਜ ਸਰਪੰਚ ਦੇ ਕੇਸ ਦੇ ਵਿੱਚ ਮੇਨ ਰੋਲ ਇਹਦਾ ਹੀ ਰਿਹਾ ਸੀਗਾ ਇਹਨੂੰ ਪੈਸਾ ਪੂਸਾ ਦਿੱਤਾ ਸੀ ਸਰ ਕੇ ਹਜੀ ਦੇਖੋ ਪੈਸਾ ਤਾਂ ਉਹ ਸਾਡਾ ਫਾਈਨੈਂਸ਼ੀਅਲ ਐਂਗਲ ਅਸੀਂ ਇਹਨਾਂ ਦਾ ਸਾਰਾ ਆ ਗਿਆ ਸਾਡੇ ਕੋਲ ਤੇ ਵਰਕ ਕਰ ਰਹੇ ਹਾਂ ਦੇਖੋ ਫਾਇਦੇ ਕਿੰਨੇ ਪਰਚੇ ਨੇ ਪਹਿਲੇ ਇਸ ਤੋਂ ਬੱਲੇ ਚਾਰ ਹੈਗੇ ਜੀ ਇਹ ਜਿਹੜਾ ਸਿਚੁਏਸ਼ਨ ਹੈ ਯਾਰ ਇਹ ਅੰਦਰ ਬਤਾ ਵੀ ਕਿ ਜਿਹਨੇ ਰੇਕੀ ਕੀਤੀ ਉਹ ਕੌਣ ਸੀ ਉਹਦਾ ਵੀ ਲੱਗਿਆ ਹੋਇਆ ਹੈ ਜੀ ਅਸੀਂ ਉਹ ਟਰੈਕ ਕਰ ਰਹੇ ਹਾਂ ਬੜੀ ਜਲਦੀ ਉਹ ਵੀ ਕਰ ਦਾਂਗੇ ਜਦੋਂ ਇਹ ਫੜ ਲੇ ਉਹ ਵੀ ਫੜ ਲਾਂਗੇ ਜੀ ਕਿ ਜਿਸ ਤਰੀਕੇ ਨਾਲ ਬਹੁਤ ਹਾਈਲਾਈਟ ਹੋ ਰਹੀ ਚਲਨਾ ਕਾਫੀ ਜੀ ਇਹ ਵੀ ਇਸ਼ੂ ਕੀ ਸਮੇਂ ਤੋਂ ਕਿ ਇਹ ਭਾਗੀਆਂ ਕਿ ਲੋਕਾਂ ਵਾਲੇ ਜਿੱਤੇ ਜਾਂਦੇ ਨਹੀਂ ਦੇਖੋ ਇਹ ਮੋਡਿਊਲ ਤਾਂ ਅਸੀਂ ਟੋਟਲੀ ਬੱਸ ਕਰ ਦਿੱਤਾ ਮੈਂ ਤਾਂ ਲੋਕਾਂ ਨੂੰ ਹਮੇਸ਼ਾ ਅਪੀਲ ਕਰਦਾ ਹੀ ਆ ਤੁਹਾਨੂੰ ਵੀ ਵੀ ਇਹ ਝੂਠੇ ਲਾਰੇਾਂ ਚ ਨਾ ਲੱਗੋ ਇਹਨਾਂ ਦੇ ਨਾਲ ਇਹ ਤੁਹਾਨੂੰ ਬੈਕਅਪ ਵਿੱਚ ਲੈ ਕੇ ਤੇ ਮਿਸਯੂਜ਼ ਕਰਕੇ ਵਰਤ ਕੇ ਮੁੜ ਕੇ ਕੋਈ ਬਾਤ ਨਹੀਂ ਪੁੱਛਦਾ ਥੈਂਕ ਯੂ ਸਰ ਉਹ ਆ ਜੀ ਕੀ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ ਠੀਕ ਹੈ ਸਰ ਕੋਈ ਉਹਦੇ ਕੋਲ ਜੋ ਪ੍ਰਸਤਨ ਕੋਈ ਤੇ ਕਾਫੀ ਕਿਨੀ ਦੇਰ ਉਪਰ ਛਾਤੇ ਕਿਵੇਂ ਗੋਲੀ ਚੱਲੀ ਜੀ ਜਦੋਂ ਸਕਫਲ ਹੋ ਗਈ ਨਾ ਜੀ ਆਪਸ ਵਿੱਚ ਉਹ ਰਿਸ ਨੂੰ ਹੱਥ ਪਾ ਲਿਆ ਤੇ ਉਹ ਨਾਲ ਸਕਫਲ ਗੁੱਥਮ ਗੁੱਥੀ ਹੋਣ ਲੱਗੇ ਉਦੋਂ ਗੋਲੀ ਚੱਲੀ ਹੈ ਠੀਕ ਹੈ ਸਰ ਗੋਲੀ ਸੁਗਰਾਏ ਤੇ ਲੱਗੀ ਕਿੱਥੇ ਜੀ neck ਦੇ ਉੱਤੇ ਠੀਕ ਹੈ ਜੀ ਸਰ ਸੁਖਰਾਜ ਜਿਹੜਾ ਮੈਨ ਜਿਹਨੇ ਹੈਡ ਇੰਜਰੀ ਕੀਤੀ ਸੀ ਉਹ ਹੈ ਉਹੀ ਹੈ ਜੀ ਮੈਨ ਮੱਗੀ ਦਾ ਇਸ਼ਨਾਨ ਕਰਾਣਾ ਆਹ ਜੀ ਮੱਗੀ ਦਾ ਇਸ਼ਨਾਨ ਕਰਾਣਾ ਆਹ ਮੱਗੀ ਕਿੰਨਾ Thank okay. i